computer, ਜਿਸ ਨੂੰ ਕੈਲਕੂਲੇਸ਼ਨਸ ਕਰਨ ਲਈ ਬਣਾਇਆ ਗਿਆ ਸੀ। ਅੱਜ ਦੇ ਟਾਈਮ ਦੇ ਵਿੱਚ ਜੇ ਆਪਾਂ ਗੱਲ ਕਰੀਏ computer ਦੀ, ਤਾਂ ਇਹ ਸਾਡੀ ਲਾਈਫ ਦਾ ਇੱਕ ਇੰਪੋਰਟੈਂਟ ਪਾਰਟ ਬਣ ਚੁੱਕਿਆ ਹੈ। computer ਹਰ ਇੱਕ ਫੀਲਡ, ਜਿਵੇਂ education, social media, hospitals, bank, ਕੋਈ ਵੀ ਗੌਰਮੈਂਟ ਜਾਂ ਪ੍ਰਾਈਵੇਟ ਡਿਪਾਰਟਮੈਂਟ ਵਿੱਚ ਆਪਣਾ ਰੋਲ ਪਲੇ ਕਰ ਰਿਹਾ ਹੈ। ਇਹ ਕਹਿਣਾ ਇੱਥੇ ਔਖਾ ਹੀ ਲੱਗ ਰਿਹਾ ਕਿ ਸ਼ਾਇਦ ਹੀ ਸਾਡੀ ਲਾਈਫ computer ਤੋਂ ਬਿਨਾਂ ਪੋਸੀਬਲ ਹੈ, ਕਿਉਂਕਿ ਕਿਸੇ ਨਾ ਕਿਸੇ ਰੂਪ ਦੇ ਵਿੱਚ computer ਸਾਡੀ ਡੇਲੀ ਹੈਲਪ ਕਰਦਾ ਹੀ ਹੈ। ਜੇ ਆਪਾਂ ਘਰ ਦੀ ਹੀ ਗੱਲ ਕਰੀਏ ਤਾਂ ਘਰ ਦੇ ਵਿੱਚ ਤੁਹਾਡਾ T V, washing machine, refrigerator, A C, microwave। ਤੇ ਅੱਜ ਦੇ ਇਸ ਵੀਡੀਓ ਵਿੱਚ ਅਸੀਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ computer ਇੱਕ ਸਿੰਪਲ ਕੈਲਕੂਲੇਸ਼ਨ ਕਰਨ ਵਾਲੇ ਟੂਲ ਤੋਂ ਲੈ ਕੇ ਅੱਜ ਦੇ ਇੱਕ ਪਾਵਰਫੁਲ ਮਸ਼ੀਨ ਬਣ ਚੁੱਕਿਆ ਹੈ। ਜੇ ਤੁਸੀਂ ਟੈਕਨੋਲੋਜੀ ਦੇ ਸ਼ੌਕੀਨ ਹੋ ਜਾਂ ਸਿਰਫ ਇਹ ਜਾਣਨਾ ਚਾਹੁੰਦੇ ਹੋ ਕਿ ਇਹ ਸਭ ਕਿਵੇਂ ਸ਼ੁਰੂ ਹੋਇਆ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਆਓ ਹੁਣ ਚੱਲਦੇ ਹਾਂ computer ਤੋਂ ਪਹਿਲਾਂ ਦੇ ਸਮਿਆਂ ਵੱਲ। ਇਨਸਾਨ ਹਮੇਸ਼ਾ ਜਲਦੀ ਹਿਸਾਬ ਲਗਾਉਣ ਦੇ ਤਰੀਕੇ ਲੱਭਦੇ ਰਹੇ। ਸਭ ਤੋਂ ਪਹਿਲਾਂ ਹਿਸਾਬ ਲਗਾਉਣ ਵਾਲਾ ਟੂਲ ਅਬੈਕਸ ਸੀ, ਜੋ ਅਪਰੋਕਸੀਮੇਟਲੀ ਚੌਵੀ ਸੌ B C ਵਿੱਚ ਤਿਆਰ ਹੋਇਆ ਸੀ। ਉਸ ਤੋਂ ਬਾਅਦ ਸੈਵਨਟੀਨਥ ਸੈਂਚੁਰੀ ਵਿੱਚ scientist Blaise Pascal and Gottfried Leibniz ਨੇ ਮਕੈਨੀਕਲ ਕੈਲਕੂਲੇਟਰ ਬਣਾਏ। ਇਹ calculator multiply, divide, plus, minus ਕਰ ਸਕਦੇ ਸਨ। ਇਹ ਆਟੋਮੈਟਿਕ ਕੈਲਕੂਲੇਸ਼ਨ ਦੇ ਰਾਹ ਦਿਖਾਉਣ ਵਾਲੇ ਪਹਿਲੇ ਕਦਮ ਸਨ। ਉਸ ਤੋਂ ਬਾਅਦ ਏਟੀਨਥ ਸੈਂਚੁਰੀ ਵਿੱਚ ਇੱਕ ਵੱਡਾ ਪੜਾਅ ਆਇਆ, ਜਦੋਂ ਚਾਰਲਸ ਬੈਬੇਜ ਨੇ ਡਿਫਰੈਂਸ ਇੰਜਨ ਐਂਡ ਬਾਅਦ ਵਿੱਚ ਐਨਾਲਿਟੀਕਲ ਇੰਜਨ ਦਾ ਪਲਾਨ ਬਣਾਇਆ। ਚਾਰਲਸ ਬੈਬੇਜ ਨੂੰ ਫਾਦਰ ਆਫ computer ਵੀ ਕਿਹਾ ਜਾਂਦਾ ਹੈ। ਚਾਰਲਸ ਬੈਬੇਜ ਦਾ ਜਨਮ ਛੱਬੀ ਦਸੰਬਰ ਸਤਾਰਾਂ ਸੌ ਇਕਾਨਵੇਂ ਨੂੰ ਲੰਡਨ ਵਿੱਚ ਹੋਇਆ। ਉਹ ਇੱਕ English mathematician, analytical philosopher and mechanical engineer ਸਨ। ਉਹਨਾਂ ਦੀ ਮੌਤ ਅਠਾਰਾਂ ਅਕਤੂਬਰ ਅਠਾਰਾਂ ਸੌ ਇਕਹੱਤਰ ਨੂੰ ਹੋਈ ਸੀ। ਅਗਲਾ ਕਦਮ ਸੀ ਉੱਨੀ ਸੌ ਚਾਲੀ ਦੇ ਦਹਾਕੇ ਵਿੱਚ ਪਹਿਲੇ ਇਲੈਕਟ੍ਰੋਨਿਕ ਡਿਜੀਟਲ computer ਦਾ ਵਿਕਾਸ। ਇੱਥੇ ਦਹਾਕਾ ਜੋ ਵਰਡ ਹੈ, ਉਸ ਦਾ ਮਤਲਬ ਹੈ ਦਸ ਸਾਲਾਂ ਦਾ ਇੱਕ ਲੰਬਾ ਸਮਾਂ। ਸਭ ਤੋਂ ਪਹਿਲਾ computer ENIAC, ਜਿਸ ਦਾ ਪੂਰਾ ਨਾਮ Electronic Numerical Integrator and Computer ਹੈ, ਜੋ ਉੱਨੀ ਸੌ ਪੰਤਾਲੀ ਨੂੰ ਜੇ ਪ੍ਰੈਸਪਰ ਐਕਰਟ ਐਂਡ ਜੌਨ ਵੀ ਮੈਕਲੀ ਦੁਆਰਾ ਬਣਾਇਆ ਗਿਆ ਸੀ। ਇਹ ਸਭ ਤੋਂ ਪਹਿਲਾ ਫੁੱਲੀ ਇਲੈਕਟ੍ਰੋਨਿਕ computer ਸੀ। ਇਸ ਦਾ ਸਾਈਜ਼ ਇੱਕ ਕਮਰੇ ਜਿੰਨਾ ਵੱਡਾ ਸੀ ਤੇ ਇਸ ਨੂੰ ਲਗਭਗ ਅਠਾਰਾਂ ਹਜ਼ਾਰ ਵੈਕਿਊਮ ਟਿਊਬ ਦੀ ਲੋੜ ਪੈਂਦੀ ਸੀ। ਉਸ ਤੋਂ ਬਾਅਦ EDVAC, Electronic Discrete Variable Automatic Computer, ਜੋ ਕਿ ਵੌਨ ਨਿਊਮਨ ਦੁਆਰਾ ਬਣਾਇਆ ਗਿਆ ਸੀ। ਇਸ ਦੀ ਸਪੀਡ ENIAC computer ਨਾਲੋਂ ਥੋੜ੍ਹੀ ਜ਼ਿਆਦਾ ਵਧੀਆ ਸੀ। ਐਕਰਟ ਐਂਡ ਮੈਕਲੀ ਫਿਰ ਵੀ ਰੁਕੇ ਨਹੀਂ। ਉਹਨਾਂ ਨੇ ਇਹਨਾਂ ਤੋਂ ਵੀ ਵਧੀਆ ਇੱਕ ਯੂਨੀਵੈਕ ਨਾਮ ਦਾ computer, ਜਿਸ ਦੀ full form Universal Automatic Computer ਹੈ, ਜੋ ਉੱਨੀ ਸੌ ਬਵੰਜਾ ਦੇ ਵਿੱਚ ਲਾਂਚ ਕੀਤਾ ਸੀ। ਤੇ ਕਿੰਨਾ ਫਰਕ ਹੈ ਅੱਜ ਦੇ computer ਤੇ ਉਸ ਟਾਈਮ ਦੇ computer ਦੇ ਵਿੱਚ। ਇਸ ਦੇ ਵਰਗੇ ਹੋਰ ਕਈ ਟੌਪਿਕ ਇੱਕ ਸੌ ਵੀਹ ਆਵਰਸ ਐਂਡ ਇੱਕ ਸੌ ਅੱਸੀ ਆਵਰਸ computer ਕੋਰਸ ਵਿੱਚ ਐਵਰੀ ਸੈਟਰਡੇ ਥਿਊਰੀ ਕਲਾਸ ਵਿੱਚ ਕਰਵਾਏ ਜਾਂਦੇ ਹਨ ਤੇ ਇਹਨਾਂ ਦੇ ਵਿੱਚ ਪ੍ਰੈਕਟੀਕਲ ਦੇ ਵਿੱਚ M S Word, Excel, PowerPoint, Access, H T M L, C S S, C language and Photoshop ਕਰਵਾਏ ਜਾਂਦੇ ਹਨ।
ਇਹ ਕੋਰਸ ਕੰਪਲੀਟ ਕਰਨ ਤੋਂ ਬਾਅਦ ਤੁਹਾਨੂੰ I S O certified certificate ਮਿਲਦਾ ਹੈ, ਜੋ ਗਵਰਨਮੈਂਟ ਜੌਬ ਲਈ ਵੈਲਿਡ ਹੈ। computer ਦੇ ਇਤਿਹਾਸ ਨੂੰ ਪੰਜ ਜਨਰੇਸ਼ਨਸ ਵਿੱਚ ਵੰਡਿਆ ਗਿਆ ਹੈ, ਜਿਸ ਵਿੱਚ ਸਭ ਤੋਂ ਪਹਿਲੀ ਜਨਰੇਸ਼ਨ ਨੂੰ ਵੈਕਿਊਮ ਟਿਊਬਸ ਦੇ ਨੇਮ ਤੋਂ ਵੀ ਜਾਣਿਆ ਜਾਂਦਾ ਹੈ। ਇਸ ਦਾ ਪੀਰੀਅਡ ਸਾਲ ਉੱਨੀ ਸੌ ਚਾਲੀ ਤੋਂ ਲੈ ਕੇ ਸਾਲ ਉੱਨੀ ਸੌ ਪੰਜਾਹ ਤੱਕ ਦਾ ਸੀ। ਇਸ ਟਾਈਮ ਜੋ ਕੰਪਿਊਟਰਸ ਦੀ ਸਟੋਰੇਜ ਐਂਡ ਪ੍ਰੋਸੈਸਿੰਗ ਸੀ, ਉਹ ਲਿਮਟਿਡ ਹੁੰਦੀ ਸੀ। ਉਸ ਟਾਈਮ ਕੋਈ ਵੀ ਮੋਨੀਟਰਸ ਨਹੀਂ ਹੁੰਦੇ ਸੀਗੇ। ਜੋ ਵੀ computer ਤੋਂ ਆਊਟਪੁੱਟ ਮਿਲਦੀ ਸੀ, ਉਹ ਇੱਕ ਪ੍ਰਿੰਟ ਆਊਟ ਦੇ ਥਰੂ ਹੀ ਮਿਲਦੀ ਸੀ। ਜੋ computer ਉਸ ਟਾਈਮ ਬਣੇ ਸਨ, ਉਹ ਹਨ ਯੂਨੀਵੈਕ ਇੱਕ ਇੱਕ ਜ਼ੀਰੋ ਅੱਠ, C D C ਇੱਕ ਛੇ ਜ਼ੀਰੋ ਚਾਰ, ਹਨੀਵੈਲ ਚਾਰ ਸੌ ਐਂਡ C D C ਤਿੰਨ ਸੌ ਸੱਠ। ਸੈਕਿੰਡ ਜਨਰੇਸ਼ਨ ਵਿੱਚ ਵੈਕਿਊਮ ਟਿਊਬਸ ਦੀ ਜਗ੍ਹਾ ਟ੍ਰਾਂਜ਼ਿਸਟਰਾਂ ਨੇ ਲੈ ਲਈ ਸੀ। ਉਸ ਟਾਈਮ ਜੋ ਲੈਂਗੁਏਜਸ ਯੂਜ਼ ਹੁੰਦੀਆਂ ਸੀ, ਉਹ ਅਸੈਂਬਲੀ, ਕੋਬੋਲ ਐਂਡ ਫੋਰਟਰਨ ਲੈਂਗੁਏਜ ਸੀ। ਟ੍ਰਾਂਜ਼ਿਸਟਰਾਂ ਵਿੱਚ ਮੈਗਨੈਟਿਕ ਕੋਰ ਯੂਜ਼ ਕੀਤੀ ਜਾਂਦੀ ਸੀ। ਉਸ ਟਾਈਮ ਜੋ computer ਬਣੇ ਸੀ, I B M ਇੱਕ ਨੌਂ ਦੋ ਜ਼ੀਰੋ, I B M ਸੱਤ ਜ਼ੀਰੋ ਨੌਂ ਚਾਰ, C D C ਇੱਕ ਛੇ ਜ਼ੀਰੋ ਚਾਰ, C D C ਤਿੰਨ ਛੇ ਜ਼ੀਰੋ ਜ਼ੀਰੋ, I B M ਇੱਕ ਚਾਰ ਜ਼ੀਰੋ ਇੱਕ ਸਨ। ਥਰਡ ਜਨਰੇਸ਼ਨ ਵਿੱਚ ਇੰਟੀਗ੍ਰੇਟ ਸਰਕਿਟਸ ਆਏ ਸੀ, ਜਿਸ ਵਿੱਚ ਸਿਲੀਕੋਨ ਚਿਪਸ ਦਾ ਯੂਜ਼ ਕੀਤਾ ਜਾਂਦਾ ਸੀ। ਉਸ ਟਾਈਮ ਹਾਈ ਲੈਵਲ ਲੈਂਗੁਏਜ ਜਿਵੇਂ ਕੋਬੋਲ, ਫੋਰਟਰਨ, ਪਾਸਕਲ ਐਂਡ ਐਲਗੋਲ ਯੂਜ਼ ਕੀਤੀਆਂ ਜਾਂਦੀਆਂ ਸਨ। ਥਰਡ ਜਨਰੇਸ਼ਨ ਵਿੱਚ ਕੀਬੋਰਡ, ਮੋਨੀਟਰ ਤੇ ਲਾਈਨ ਪ੍ਰਿੰਟਰ ਵੀ ਆ ਚੁੱਕੇ ਸੀ। ਉਸ ਟਾਈਮ ਜੋ computer ਲਾਂਚ ਹੋਏ, ਉਹ ਸਨ P D P ਅੱਠ, I B M ਤਿੰਨ ਸੌ ਸੱਠ, I C L ਦੋ ਨੌਂ ਜ਼ੀਰੋ ਜ਼ੀਰੋ। ਫੋਰਥ ਜਨਰੇਸ਼ਨ ਮਾਈਕਰੋਪ੍ਰੋਸੈਸਰ ਦੀ ਸੀ। ਉਸ ਟਾਈਮ V L S I ਵਰਗੇ ਇੰਟੀਗ੍ਰੇਟਡ ਸਰਕਿਟਸ ਯੂਜ਼ ਕੀਤੇ ਜਾਂਦੇ ਸਨ। ਫੋਰਥ ਜਨਰੇਸ਼ਨ ਵਿੱਚ ਫਸਟ ਪਰਸਨਲ computer ਬਣਿਆ। ਇਸ ਟਾਈਮ computer ਨੇ ਇੰਨੀ ਤਰੱਕੀ ਕਰ ਲਈ ਸੀ ਕਿ ਪੰਜ ਹਜ਼ਾਰ ਟਰਾਂਜ਼ਿਸਟਰਸ ਨੂੰ ਇੱਕ ਸਮੋਲ ਚਿਪ ਦੇ ਉੱਤੇ ਲਗਾ ਕੇ ਯੂਜ਼ ਕੀਤਾ ਜਾਂਦਾ ਸੀ ਤੇ ਇਸ ਟਾਈਮ computer ਦਾ ਸਾਈਜ਼ ਵੀ ਬਹੁਤ ਛੋਟਾ ਹੋ ਚੁੱਕਿਆ ਸੀ। ਇੱਕ ਬਹੁਤ ਵੱਡੇ ਰੂਮ ਵਿੱਚ ਫਿੱਟ ਹੋਣ ਵਾਲਾ computer ਬਹੁਤ ਛੋਟਾ ਹੋ ਚੁੱਕਿਆ ਸੀ ਤੇ ਇਸ ਦੇ ਕਈ ਫਾਇਦੇ ਵੀ ਹੋਣ ਲੱਗੇ ਕਿ ਇਹ ਬਹੁਤ ਜ਼ਿਆਦਾ ਕੰਮ ਬਹੁਤ ਘੱਟ ਟਾਈਮ ਦੇ ਵਿੱਚ ਕਰਦਾ ਸੀ, ਬਹੁਤ ਘੱਟ ਇਲੈਕਟ੍ਰੀਸਿਟੀ ਯੂਜ਼ ਕਰਦਾ ਸੀ। ਇਸੇ ਜਨਰੇਸ਼ਨ ਵਿੱਚ G U I ਦਾ ਵੀ ਜਨਮ ਹੋਇਆ, ਜਿਸ ਦੇ ਵਿੱਚ ਤੁਸੀਂ ਗ੍ਰਾਫਿਕਸ ਦੇ ਵਿੱਚ ਆਪਣਾ ਡੇਟਾ ਦੇਖ ਸਕਦੇ ਸੀ। ਇਸ ਟਾਈਮ ਜੋ computer ਬਣੇ, I B M ਇੱਕ ਚਾਰ ਜ਼ੀਰੋ ਇੱਕ ਐਂਡ ਸਟਾਰ ਇੱਕ ਹਜ਼ਾਰ ਸੀ। ਫਿਫਥ ਜਨਰੇਸ਼ਨ ਜੋ ਉੱਨੀ ਸੌ ਅੱਸੀ ਤੋਂ ਲੈ ਕੇ ਹੁਣ ਤੱਕ ਚੱਲ ਰਹੀ ਹੈ। ਇਸ ਟਾਈਮ computer ਦਾ ਸਾਈਜ਼ ਹੋਰ ਵੀ ਛੋਟਾ ਹੋ ਚੁੱਕਿਆ ਸੀ, ਜਿਵੇਂ ਆਪਾਂ ਇਸ ਨੂੰ Laptop ਦੇ ਰੂਪ ਵਿੱਚ ਹੀ ਦੇਖ ਸਕਦੇ ਹਾਂ। ਸਭ ਤੋਂ ਪਹਿਲਾ Laptop ਐਡਮ ਓਬਜ਼ੋਵ ਨੇ ਉੱਨੀ ਸੌ ਇਕਾਸੀ ਵਿੱਚ ਲਾਂਚ ਕੀਤਾ ਸੀ। ਉਸ ਟਾਈਮ ਜੋ Laptop ਦੀ ਕੋਸਟ ਸੀ, ਸੱਤ ਸੌ ਪਚਾਨਵੇਂ ਡਾਲਰ ਸੀ। ਇੰਨਾ ਮਹਿੰਗਾ ਹੋਣ ਦੇ ਬਾਵਜੂਦ ਵੀ ਲੋਕਾਂ ਨੇ ਉਸ ਟਾਈਮ Laptop ਨੂੰ ਇਸੇ ਕੋਸਟ 'ਤੇ ਪਰਚੇਜ਼ ਕੀਤਾ, ਕਿਉਂਕਿ ਉਸ ਟਾਈਮ computer ਦੀ ਡਿਮਾਂਡ ਬਹੁਤ ਜ਼ਿਆਦਾ ਹੋ ਚੁੱਕੀ ਸੀ, ਕਿਉਂਕਿ ਇਹ computer ਹਰ ਫੀਲਡ ਦੇ ਵਿੱਚ ਬਹੁਤ ਈਜ਼ੀਲੀ ਅਤੇ ਬਹੁਤ ਜਲਦੀ ਅਤੇ ਐਕੂਰੇਟ ਕੰਮ ਕਰਕੇ ਦਿੰਦਾ ਸੀ। ਉਸ ਟਾਈਮ ਜੋ computer ਬਣੇ ਸੀ, I B M notebook, Pentium P C S, Sun workstation and Param computer ਸੀ। ਅੱਜ ਦਾ ਟਾਈਮ ਜੇ ਆਪਾਂ ਦੇਖੀਏ ਤਾਂ A I the time ਹੈ। ਇਸ ਦੇ ਵਿੱਚ Laptop, ਪਾਮ ਟੋਮ, ਰੋਬੋਟਸ ਹਰ ਜਗ੍ਹਾ ਕੰਮ ਕਰ ਰਹੇ ਹਨ। ਉੱਨੀ ਸੌ ਅੱਸੀ ਤੋਂ ਬਾਅਦ ਹਰ ਘਰ ਵਿੱਚ ਪਰਸਨਲ computer ਹਨ। ਅੱਜ ਦੇ ਸਮਾਰਟਫੋਨ ਵੀ computer ਨਾਲੋਂ ਘੱਟ ਹੀ ਨਹੀਂ ਹਨ। computer ਸਿਰਫ ਹਿਸਾਬੀ ਮਸ਼ੀਨ ਹੀ ਨਹੀਂ, ਸਗੋਂ ਇਹ ਸਾਡੀ ਜ਼ਿੰਦਗੀ ਦੇ ਹਰ ਇੱਕ ਖੇਤਰ ਵਿੱਚ ਤਰੱਕੀ ਲਿਆ ਰਹੇ ਹਨ। ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ computer ਦਾ ਇਤਿਹਾਸ ਸਿਰਫ ਟੈਕਨੋਲੋਜੀ ਦੀ ਪ੍ਰੋਗਰੈਸ ਦਾ ਸਫ਼ਰ ਹੀ ਨਹੀਂ, ਸਗੋਂ ਇਹ ਹਿਊਮਨ ਐਬਿਲਿਟੀਜ਼ ਤੇ ਕ੍ਰੀਏਟੀਵਿਟੀ ਦੀ ਕਹਾਣੀ ਹੈ। So thank you so much. Continue your learning journey.